ਕਰਨਾ ਪ੍ਰਾਇਓਰਿਟੀ ਬੇਸ ਤੇ। ਭਾਈ ਅੰਮ੍ਰਿਤਪਾਲ ਸਿੰਘ ਤਾਂ ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੀ development ਲਈ ਇਸ ਹੱਦ ਤੱਕ ਯਤਨਸ਼ੀਲ ਨੇ ਵੀ ਉਹ dibrugarhjail 'ਚ ਬੈਠੇ ਵੀ, ਦੇਖੋ, ਹੋਰ ਕੋਈ ਵਸ ਚੱਲੇ ਨਾ ਚੱਲੇ, ਪਰ ਉਹ ਇੱਕ ਚਿੱਠੀ ਪੱਤਰ ਜ਼ਰੂਰ ਲਿਖ ਸਕਦੇ। ਤਾਂ Khadoor Sahib ਦੇ ਵਿੱਚ development ਦੇ ਲਈ ਉੱਥੇ ਸਾਰੇ ਕਾਰਜ ਸੰਪੂਰਨ ਹੋਣ, ਉਹਨਾਂ ਨੇ ਜਿਹੜੇ ਲੋਕ ਸਭਾ ਦੇ ਸਪੀਕਰ ਨੇ, ਕਿਉਂਕਿ ਦੇਖੋ ਇੰਚਾਰਜ ਆਫ ਹਾਊਸ ਤਾਂ ਉਹੀ ਨੇ, ਇੱਕ ਮੈਂਬਰ ਪਾਰਲੀਮੈਂਟ ਦੇ ਹੈੱਡ ਤਾਂ ਜੋ ਸਪੀਕਰ ਹੀ ਨੇ। ਦੇਖੋ, ਡੀਸੀ ਨੂੰ ਲੈਟਰ ਲਿਖਣਗੇ, ਐਸਐਸਪੀ ਨੂੰ ਲਿਖਣਗੇ, ਉਹਨਾਂ ਨੇ ਸੁਣਨੀ ਨਹੀਂ, ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਤਾਂ ਪ੍ਰੋਸੈਸ ਤਾਂ ਜੋ ਬਣਦਾ ਸਪੀਕਰ ਨੂੰ ਲਿਖਣ ਦਾ ਬਣ ਰਿਹਾ। ਤਾਂ ਉਹਨਾਂ ਨੇ ਅਣਗਿਣਤ ਚਿੱਠੀਆਂ ਲਿਖੀਆਂ ਨੇ ਵੀ ਇੱਥੇ ਐਮਪੀ ਲੈਡ ਜਿਹੜੇ ਫੰਡ ਨੇ ਮੇਰੇ ਹਲਕੇ ਦੇ ਵਿੱਚ Khadoor Sahib constituency 'ਚ ਬੜੀ ਜ਼ਿਆਦਾ ਲੋੜ ਨੇ, ਤੁਸੀਂ ਇੱਥੇ ਫੰਡ ਲਾਓ, ਇੱਥੇ ਆਹ ਚੀਜ਼ ਕਰੋ, ਮੇਰਾ ਇੱਕ ਪੀਏ ਨਿਯੁਕਤ ਹੋਵੇ, ਜਿਹੜੇ ਸਾਰੇ ਕਾਰਜ ਨੇ ਮੇਰੇ ਹਲਕੇ 'ਚ ਕਿਸੇ ਦਾ ਕਾਰਜ ਨਾ ਰੁਕੇ। ਪਰ ਜੇ ਸਰਕਾਰਾਂ ਨਹੀਂ ਚਾਹਣ ਤਾਂ ਉਹ ਇਸ ਚੀਜ਼ ਤੇ ਅਮਲ ਨਹੀਂ ਕਰਦੀਆਂ। ਪਰ ਭਾਈ ਅੰਮ੍ਰਿਤਪਾਲ ਸਿੰਘ ਯਤਨਸ਼ੀਲ ਨੇ ਪੰਜਾਬ ਦੀ development ਦੇ ਲਈ ਤੇ ਸਾਰੇ ਇਹੋ ਜਿਹੇ ਕੰਮਾਂ ਦੇ ਲਈ।
ਖੇਤਰੀ ਪਾਰਟੀ।